ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ। ਅੱਜ ਸਵੇਰ ਦੀ ਬਾਰਿਸ਼ ਨੇ ਕਰਤਾ ਹੈ ਜਲ ਥਲ, ਸਾਰਾ ਪਾਣੀ ਹੀ ਪਾਣੀ ਨਜ਼ਰ ਆਂਦਾ ਹੋਵੇਗਾ ਤੁਹਾਨੂੰ। ਕਈ ਸਰਕਾਰੀ ਇਮਾਰਤਾਂ ਅਤੇ ਦਫ਼ਤਰ ਵੀ ਪਾਣੀ ਵਿੱਚ ਡੁੱਬੇ ਨਜ਼ਰ ਆਏ। ਹਾਲਾਂਕਿ ਬਾਰਿਸ਼ ਜਿਨ੍ਹਾਂ ਵਿੱਚ ਜੇਲ੍ਹ ਰੋਡ ਸਥਿਤ ਬਿਜਲੀ ਬੋਰਡ ਦੀ ਪਾਵਰ ਕਲੋਨੀ, ਬੀਡੀਓ ਦਫ਼ਤਰ ਅਤੇ ਨਹਿਰ ਵਿਭਾਗ ਦਾ ਦਫ਼ਤਰ ਵੀ ਸ਼ਾਮਲ ਹਨ। ਦੱਸ ਦਈਏ ਕਿ ਦੇਰ ਰਾਤ ਤੋਂ ਹਲਕੀ ਹਲਕੀ ਬਾਰਿਸ਼ ਸ਼ੁਰੂ ਹੋਣੀ ਸ਼ੁਰੂ ਹੋਈ, ਜੋ ਕਿ ਸਵੇਰੇ ਤੜਕਸਾਰ ਕਾਫੀ ਤੇਜ਼ ਹੋ ਗਈ। ਪੰਜ ਵਜੇ ਦੇ ਕਰੀਬ ਸਵੇਰੇ ਡੇਢ ਘੰਟਾ ਬਾਰਿਸ਼ ਹੋਈ, ਜਿਸ ਕਾਰਨ ਇਹ ਸਾਰੇ ਸ਼ਹਿਰਾਂ ਅਤੇ ਬਾਜ਼ਾਰਾਂ ਵਿੱਚ ਪਾਣੀ ਦੁਕਾਨਾਂ ਤੇ ਘਰਾਂ ਦੇ ਅੰਦਰ ਚਲਾ ਗਿਆ। ਉੱਥੇ ਹੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਦੁਕਾਨਦਾਰ ਰਿਸ਼ੀਕਾਂਤ ਜੋਨੀ ਅਤੇ ਰਜਿੰਦਰ ਸਿੰਘ ਸਮੇਂ ਸਿਰ ਆਪਣੀਆਂ ਦੁਕਾਨਾਂ ਨਹੀਂ ਖੋਲ੍ਹ ਪਾ ਰਹੇ, ਜਿਨ੍ਹਾਂ ਨੇ ਨਗਰ ਕੌਂਸਲ ਖਿਲਾਫ ਜੰਮ ਕੇ ਭੜਾਸ ਕੱਢੀ।
ਮੈਂ ਰਿਸ਼ੀਕਾਂਤ ਸਰ, ਮਾਰਕੀਟ ਬਾਟਾ ਚੌਂਕ ਦੇ ਵਿੱਚ ਖੜ੍ਹੇ ਹਾਂ ਸਰ। ਇੱਥੇ ਮੇਰੀ ਸ਼ੋਪ ਵੀ ਹੈਗੀ ਆ। ਸ਼ੋਪ 'ਤੇ ਸਰ ਬਾਰਿਸ਼ ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ। ਤੁਸੀਂ ਦੇਖ ਰਹੇ ਹੋ ਕਿ ਸਵੇਰੇ ਪੰਜ ਵਜੇ ਸਰ ਬਾਰਿਸ਼ ਹੋਈ ਸੀ ਤੇ ਸ਼ਹਿਰ gurdaspur ਮੇਰੇ ਹਿਸਾਬ ਨਾਲ ਅੱਧਾ ਡੁੱਬ ਗਿਆ ਵਾ। ਪਾਣੀ ਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਸਰ। ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ, ਉਹ ਭਾਵੇਂ ਮਿਸ਼ਨ ਕੰਪਾਊਂਡ ਵਾਲਾ ਨਾਲਾ ਵਾ, ਭਾਵੇਂ ਬਾਹਰ ਵਾਲਾ ਨਾਲਾ ਵਾ, ਭਾਵੇਂ ਉਹ ਮਿਹਰਚੰਦ ਰੋਡ ਵਾਲਾ ਨਾਲਾ ਵਾ, ਕਿਸੇ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ। ਤੁਸੀਂ ਦੇਖ ਰਹੇ ਹੋ ਨੌ ਵੱਜ ਗਿਆ, ਨੀਅਰ ਅਬਾਊਟ ਨੌ ਸਵਾ ਨੌ ਵਜੇ ਵੱਜ ਗਿਆ। ਬਾਰਿਸ਼ ਸਵੇਰੇ ਪੰਜ ਵਜੇ ਤੋਂ ਲੈ ਕੇ ਛੇ ਕੁ ਵਜੇ ਤੱਕ ਬਾਰਿਸ਼ ਹੋਈ ਆ, ਪਰ ਪਾਣੀ ਉਸੇ ਤਰ੍ਹਾਂ ਹੀ ਆ, ਕਿਸੇ ਬੰਨੇ ਨਿਕਾਸ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਮਾਰਕੀਟ A to Z sorry main market ਆ ਸ਼ਹਿਰ gurdaspur ਦੀ। ਬਾਟਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ, ਕਿਉਂਕਿ ਪਾਣੀ ਸਰ ਇੰਨਾ ਨਾ ਵਾ ਤੇ ਸਾਡੇ ਕੋਲ ਆਪਣਾ ਆਪੇ ਹੀ ਨਹੀਂ ਸਰ ਖਲੋਤਾ ਜਾਂਦਾ ਪਿਆ, ਕਸਟਮਰ ਕਿੱਥੋਂ ਆਉਣਗੇ? ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ, ਆਪਣੇ ਬੱਚੇ ਜਿਹੜੇ ਆ ਆਪਣੇ ਸਕੂਲ ਉਹਨਾਂ ਨੂੰ ਜਾ ਰਹੇ ਆ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ। ਦੁਕਾਨਦਾਰਾਂ ਲਈ ਸਰ ਹੈਂਡ ਟੂ ਮਾਊਥ ਹੈਗੇ ਆ, ਦੁਕਾਨਾਂ ਬੰਦ ਰਹੇਗੀਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ? ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹਫ਼ਤਾ ਸਰਕਲ ਨਹੀਂ ਰਲਦਾ। ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਅਸੀਂ ਭਰਾ ਇੱਥੇ ਖਲੋਤੇ ਆ ਔਰ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ, ਮੈਂ ਸਰ ਨੈੱਟ ਦੇਖ ਰਿਹਾ ਸੀ, ਉਹਦੇ ਵਿੱਚ ਕਮ ਸੇ ਕਮ ਪੰਦਰਾਂ ਦਿਨ ਸਰ ਬਾਰਿਸ਼ਾਂ ਦੱਸੀਆਂ ਵਾ ਔਰ ਬਾਰਿਸ਼ਾਂ ਵੀ ਸਰ ਕੋਈ ਅੱਸੀ ਅੱਸੀ ਤੋਂ ਨੱਬੇ ਪਰਸੈਂਟ ਬਾਰਿਸ਼ਾਂ ਦੱਸੀਆਂ ਵਾ। ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਸਰ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਜਾਏਗਾ। ਪ੍ਰਸ਼ਾਸਨ ਅੱਗੇ ਸਾਡੀ ਮੰਗ ਵਾ ਕਿ ਇਹਦੇ ਸਖਤੀ ਨਾਲ ਸਰ ਇਹਦੇ 'ਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ 'ਤੇ ਹੋਣੀ ਚਾਹੀਦੀ ਆ ਤਾਂ।
ਸਾਡੀ ਪਿੱਪਲ ਵਾਲੀ ਸ਼ੋਪ ਆ ਸਰ, ਇਹਦਾ ਜਦੋਂ ਵੀ ਪਾਣੀ ਆਉਂਦਾ ਨਾ, ਮੇਰਾ ਨਾਂ ਜੋਨੀ ਹੈ ਜੀ। ਤੇ ਜਦੋਂ ਵੀ ਕੰਮ ਤੇ ਆਈਦਾ ਤਾਂ ਪਾਣੀ ਹੁੰਦਾ, ਛੁੱਟੀ ਹੋ ਜਾਂਦੀ ਆ, ਤੇ ਅਸੀਂ ਉਹੀ ਦਿਹਾੜੀ ਲਾ ਕੇ ਖਾਣੀ ਹੁੰਦੀ ਆ, ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਨਾ ਖੋਲ੍ਹੇ ਤੇ ਫਿਰ ਫਾਇਦਾ ਕੀ? ਸਾਡਾ ਵੀ? ਸਾਡੀ ਨਾਨਾ ਦੀ ਸ਼ੋਪ ਆ ਜੀ। ਦਿੱਕਤ ਤਾਂ ਭਾਈ ਤੁਹਾਡੇ ਸਾਹਮਣੇ ਦੇਖੋ, ਜੇ ਪਾਣੀ ਨਿਕਲੇਗਾ ਤੇ ਫੇਰ ਹੀ ਸਾਡੀ ਦਿਹਾੜੀ ਲੱਗੇਗੀ, ਤੇ ਜੇ ਦਿਹਾੜੀ ਨਾ ਲੱਗੇਗੀ ਤਾਂ ਅਸੀਂ ਕਿੱਥੋਂ ਖਾਵਾਂਗੇ? ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜ੍ਹਾ ਬਹੁਤਾ। ਇਹ ਕਹਿਣ ਦੀਆਂ ਗੱਲਾਂ ਸਰ, ਜੇ ਹੋਏਗਾ ਤਾਂ ਫੇਰ ਪਾਣੀ ਨਿਕਲ ਜਾਂਦਾ, ਨਹੀਂ ਤੇ ਇੱਦਾਂ ਹੀ ਰਹਿਣਾ। ਆਪਾਂ ਥੋੜ੍ਹਾ ਬਹੁਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜ੍ਹਾ ਜਿਹਾ। ਹਜੇ ਵੇਖੋ ਬਾਰਿਸ਼ ਦੋ ਘੰਟੇ ਹੀ ਪਈ ਆ, ਜੇ ਜ਼ਿਆਦਾ ਚਿਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ, ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਵੜ ਗਿਆ, ਸਭ ਕੁਝ ਖਰਾਬ ਹੋ ਗਿਆ ਸੌਦਾ।